ਪਾਈ ਗੋਬਿੰਦ ਸਿੰਘ ਲੰਗੋਵਾਲ ਸਾਫ ਦਾ ਪ੍ਰਦਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਨੂੰ ਵਿਧਾਨ ਸਭਾ ਹਲਕਾ ਤੂਰੀ ਪਹੁੰਚੇ ਇਸ ਮੌਕੇ ਤੇ ਵਿਧਾਨ ਸਭਾ ਹਲਕਾ ਤੂਰੀ ਵਿਕਾਸ ਪੱਖੋਂ ਬੁਰਾ ਹਾਲ ਪਾਈ ਗੋਬਿੰਦ ਸਿੰਘ ਲੰਗੋਵਾਲ ਭਗਵੰਤ ਸਿੰਘ ਮਾਂਜੀ ਆਪ ਦਾ ਹਲਕਾ ਹੈ ਪਰ ਫਿਰ ਵੀ ਲੋਕ ਅਜ ਵੀ ਸਾਫ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਕੇ ਨੇ ਇਸ ਲਈ ਪੰਜਾਬ ਦਾ ਹਰ ਵਰਗ ਫਿਰ ਤੋਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਲਈ ਸਮੇਂ ਦੀ ਉਡੀਕ ਵਿੱਚ ਹੈ ਗੁਰੂਕਰ ਬਣਿਆ ਇੱਕ ਨਮਤਰਾਂ ਸਰ ਉਹਨਾਂ ਦੇ ਪ੍ਰਧਾਨ ਸਾਹਿਬ ਤੇ ਸਾਰੀ ਕਮੇਟੀ ਨਾਲ ਮਿਲ ਕੇ ਸੰਗਲਵਰ ਕੀਤੀ ਹੈ ਇੱਕ ਦਾ ਬਾਬਾ ਜੀ ਦੀ ਜਿਹੜੀ ਹੈ ਜੀ ਉਹਨਾਂ ਦੀ ਵਰਸੀ ਆ ਰਹੀ ਹੈ ਉਹਦੇ ਸਮੰਤ ਚ ਧਾਰਮਿਕ ਦੁਬਾਨ ਜਿਹੜੇ ਨੇ ਉਹ ਸਜਾਈ ਜਾਣਗੇ ਤੇ ਉਹਦੇ ਸਮੇਂ ਸਾਰੀ ਵਿਚਾਰ ਵਟਾਂਦਰਾ ਕੀਤੀਆਂ ਇੱਕ ਸਾਰੀ ਜਿਹੜੀ ਕਮੇਟੀ ਵੱਲੋਂ ਇੱਕ ਹੋਇਆ ਕਿਉਂਕਿ ਲੰਗਰ ਦੀ ਘਾਟ ਹੈਗੀ ਹੈ ਥਾਂ ਦਾ ਇਹਨਾਂ ਨੂੰ ਪ੍ਰਬੰਧ ਕਰ ਲਿਆ ਵੇ ਥਾਂ ਖਰੀਦਿਆ ਵੀ ਹੈ ਔਰ ਤੇ ਲੰਗਰ ਦੀ ਇਮਾਰਤ ਬਣਨੀ ਹੈ ਉਹਦੇ ਸਬੰਧ ਵਿੱਚ ਵਿਚਾਰਾਂ ਕੀਤੇ ਹਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਤੇ ਹਸਾਇਆ ਸਹਿਯੋਗ ਦਿੱਤਾ ਜਾਵੇ ਤਾਂ ਕਿ ਇੱਕ ਲੰਗਰ ਦੀ ਅਸੀਂ ਵਧੀਆ ਇਮਾਰਤ ਬਣਾ ਸਕੀ ਜਿਹੜੀ ਲੰਗਰ ਦੀ ਘਾਟ ਹੈ ਜਦੋਂ ਵੀ ਕੋਈ ਭੋਗ ਕੰਦਿਆ ਜਾਂ ਕੋਈ ਵੀ ਉੱਥੇ ਪ੍ਰੋਗਰਾਮ ਕੀਤਾ ਕੀਤਾ ਜਾਂਦਾ ਤਾਂ ਉੱਥੇ ਲੰਗਰ ਦਾ ਸਾਨੂੰ ਔਰ ਥੋੜੀ ਦਿੱਕਤ ਮਹਿਸੂਸ ਹੁੰਦੀ ਹੈ ਥਾਂ ਦੀ ਸੋ ਉਹਦੇ ਸਬੰਧ ਚ ਸਾਰੇ ਵਿਚਾਰਾਂ ਕੀਤੇ ਨੇ ਕਿ ਸਾਡੇ ਸ਼ੌਂਕੀ ਗੁਰਦਾਨਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਦਾ ਹਰਜਿੰਦਰ ਸਿੰਘ ਧਾਮੀ ਸਾਹ ਕੋਲ ਇਹਨਾਂ ਦੀ ਜਿਹੜੀ ਹੈ ਦਰਖਾਸਤ ਲੈ ਕੇ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਬਹੁਤ ਜ਼ਤ ਜਿਹੜੀ ਹੈ ਸ਼ੌਂਕ ਕਮੇਟੀ ਵੱਲੋਂ ਇਸ ਗੁਰੂ ਘਰ ਦੇ ਲਈ ਲੰਗਰ ਦੇ ਲਈ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਇਹ ਕੱਲ ਜਿਹੜੇ ਨੌਜਵਾਨ ਆਏ ਨੇ ਉਹਨਾਂ ਨੂੰ ਹੱਤਕੜੀਆਂ ਲੈ ਕੇ ਇਹ ਪਤਾ ਰਹਿ ਗਿਆ ਉਸ ਨੂੰ ਕਿਵੇਂ ਦੇਖ ਦਿੰਗੇ। ਦੇਖੋ ਬਹੁਤ ਹੀ ਮਦਦ ਭਾਗੀ ਗੱਲ ਹੋਈ ਹੈ। ਜਿਸ ਤਰ੍ਹਾਂ ਵੀ ਆ ਅਮਰੀਕਾ ਦੇ ਵਿੱਚੋਂ ਜਿੰਨੇ ਵੀ ਸਾਡੇ ਨੌਜਵਾਨ ਉੱਥੇ ਗਏ ਸੀ ਪਰ ਡੰਕੀ ਲਾ ਗਏ ਕਿਵੇਂ ਵੀ ਗਏ ਲੇਕਿਨ ਜਿਸ ਤਰ੍ਹਾਂ ਦਾ ਉਹਨਾਂ ਦਾ ਵਿਵਹਾਰ ਕੀਤਾ ਗਿਆ ਉਹ ਬਹੁਤ ਹੀ ਸ਼ਰਮਿੰਦਗੀ ਵਾਲਾ ਤੇ ਬਹੁਤ ਹੀ ਘਣਾਉਣਾ ਵਿਵਹਾਰ ਕੀਤਾ ਗਿਆ ਇਸ ਤਰ੍ਹਾਂ ਦਾ ਵਿਵਹਾਰ ਤਾਂ ਕਿਸੇ ਮਿਲਟਰੀ ਕੈਦੀ ਨਾਲ ਕੀਤਾ ਜਾਂਦਾ ਹੁੰਦਾ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਹੈ ਸੋ ਇਹਦੀ ਅਸੀਂ ਪੂਰੀ ਨਿੰਦਾ ਕਰਦੇ ਹਾਂ ਮੈਂ ਸਮਝਦਾ ਕੋਈ ਸਾਡੀ ਭਾਰਤ ਸਰਕਾਰ ਨੂੰ ਵੀ ਇਹਦੇ ਨਹੀਂ ਜਿਹੜਾ ਵੀ ਔਰ ਪਹਿਣਾ ਚਾਹੀਦਾ ਅਮਰੀਕਾ ਵਾਲਿਆਂ ਨੂੰ ਜ਼ਰੂਰ ਇਹ ਮੇਰੇ ਧਿਆਨ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਬੱਚਿਆਂ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ ਉਹ 30-35 ਘੰਟੇ ਉਹਨਾਂ ਦੇ ਬੀੜੀਆਂ ਪਾਈਆਂ ਗਈਆਂ ਹੱਥਾਂ ਦੇ ਵਿੱਚ ਬੀੜੀਆਂ ਪੈਰਾਂ ਦੇ ਵਿੱਚ ਸੰਗੜੀਆਂ ਪਾਈਆਂ ਉਹਨੂੰ ਕੋਈ ਖਾਣ ਨੂੰ ਵੀ ਨਹੀਂ ਦਿੱਤਾ ਬਹੁਤ ਦੁਖਦਾਈ ਜਿਹੜਾ ਸੁਣ ਕੇ ਉਹਨਾਂ ਦੀ ਕਹਾਣੀ ਸਾਨੂੰ ਬੜਾ ਦੁੱਖ ਲੱਗਿਆ ਸੋ ਸਾਡੀ ਜਿਹੜੀ ਮੋਦੀ ਸਰਕਾਰ ਹੈ ਕੇਂਦਰ ਸਰਕਾਰ ਹੈ ਉਹਨੂੰ ਗੱਲ ਕਰਨੀ ਚਾਹੀਦੀ ਹੈ ਅਮਰੀਕਾ ਦੇ ਨਾਲ ਕਿ ਇਹਨਾਂ ਮਾੜਾ ਵਿਵਹਾਰ ਕਿਉਂ ਕੀਤਾ ਸੋ ਇਹਦੇ ਲਈ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਉਹਨਾਂ ਨਾਲ ਗੱਲਬਾਤ ਕਰਕੇ ਅੱਗੇ ਤੋਂ ਕਿਸੇ ਵੀ ਬੱਚੇ ਨਾਲ ਇਸ ਤਰ੍ਹਾਂ ਵਿਵਹਾਰ ਨਾ ਹੋਵੇ ਜੋ ਵੀ ਲਈ ਪਾਰਸ ਸਰਕਾਰ ਨੂੰ ਵੀ ਮੈਂ ਇਸ ਬੇਨਤੀ ਕਰਦਾ ਕਿ ਉਹ ਕੰਮਿਕਾ ਨਾਲ ਗੱਲ ਕਰਨਾ ਸਰ ਇੱਕ ਤੂਰੇ ਦੇ ਵਿੱਚ ਹਲਕਾ ਇੰਚਾਰਜ ਨਹੀਂ ਲਗਾਇਆ ਭਰਤੀ ਵੀ ਬੜੇ ਪੱਧਰ ਤੇ ਹੋ ਰਹੀ ਹੈ ਤੇ ਇੱਥੇ ਦੇ ਲੋਕ ਇੱਕ ਤਰ੍ਹਾਂ ਨਰਾਜ਼ ਹੀ ਬੈਠੇ ਨੇ ਉਹਨਾਂ ਨੂੰ ਕੋਈ ਹਲੇ ਮਿਲਿਆ ਨਹੀਂ ਉਹਦੇ ਬਾਰੇ ਕੀ ਕਹੋਗੇ ਸੋ ਜਲਦੀ ਦੇਖੋ ਭਰਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਚੁੱਕੀ ਹੈ ਜਦੋਂ ਭਰਤੀ ਤੋਂ ਬਾਅਦ ਪ੍ਰਧਾਨ ਦੀ ਵਿੱਚੋਂ ਹੋਣੀ ਹੈ ਉਦੋਂ ਬਾਅਦ ਜਲਦੀ ਮੈਂ ਸਮਝਦਾ ਕਿ ਤੂਰੀ ਨੂੰ ਜਿਹੜਾ ਹਲਕਾ ਇੰਚਾਰਜ ਲਾਇਆ ਜਾਓ ਕਿਉਂਕਿ ਤੂਰੀ ਹਲਕਾ ਸਾਡਾ ਬڑا ਮੇਰਾ ਵੀ ਇੱਥੇ ਮੈਂ ਐਮਐਲਏ ਰਿਆਂ ਕਾਫੀ ਲੰਮਾ ਸਮੇਂ ਇੱਥੇ ਸੇਵਾ ਵੀ ਕੀਤੀ ਹੈ ਬਹੁਤ ਸਾਰੇ ਲੋਕਾਂ ਦਾ ਸੰਪਰਕ ਵੀ ਹੈ ਸੋ ਅਸੀਂ ਜਲਦੀ ਬੇਨਤੀ ਕਰਾਂਗੇ ਪ੍ਰਧਾਨ ਜੀ ਸਾਡੇ ਸੁੰਨੇ ਕਾਰਡਰ ਦੇ ਨੂੰ ਕਿ ਇੱਥੇ ਹਲਕਾ ਚਲ ਜ਼ਰੂਰ ਲਾਇਆ ਜਾਵੇ ਸਾਰੇ ਹਲਕੇ ਦੀ ਸਾਰੇ ਵਰਕਰਾਂ ਦੀ ਇਹ ਮੰਗ ਹੈ ਆਦੇ ਵਰਕਰਾਂ ਦੇ ਸਾਥੀਆਂ ਨੂੰ ਕੋਈ ਮੈਸੇਜ ਦੇਣਾ ਚਾਹੂਗੇ ਅਸੀਂ ਇਹ ਕਹਿੰਦੇ ਹਾਂ ਸੁੰਨੇ ਕਾਰਡਰ ਨੂੰ ਤਖੜਾ ਕਰੀਏ ਦੇਖੋ ਜਿਹੜੀ ਸਰਕਾਰ ਜਿਹੜੀ ਆਈ ਹੈ ਹਵਾ ਨਾਲ ਆਮ ਪਾਰਟੀ ਦੀ ਸਰਕਾਰ ਬਣ ਗਈ ਗੁਰਮਤਮਾਨ ਜੀ ਜਿਹੜੇ ਨੇ ਮੁੱਖ ਮੰਤਰੀ ਬਣੇ ਨੇ ਧੂੜ ਹੀ ਹਲਕੇ ਦੇ ਵੀ ਨੇ ਇਹ ਵੀ ਕਮੇਟੀ ਕੱਢ ਲਈ ਕਿਨ ਜਿਸ ਤਰ੍ਹਾਂ ਧੂੜੀ ਤੇ ਲੋਕਾਂ ਨੂੰ ਬਹੁਤ ਵੱਡੀ ਅਨੰਦਾਸਤਾ ਹੋਈ ਹੈ ਜਿਵੇਂ ਮੁੱਖ ਮੰਤਰੀ ਬਣੇ ਨੇ ਉਹਦਾ ਇੱਥੇ ਗਿੜਾ ਨਹੀਂ ਮਾਰਿਆ ਮਿੰਲਾ ਜਦ ਇਹ ਮੁੱਖ ਮੰਤਰੀ ਬਣੇ ਨੇ ਇੱਕ ਅੱਧੀ ਵਾਰ ਹੀ ਇੱਥੇ ਆਏ ਹੋਣਗੇ ਆਏ ਨਹੀਂ ਚਿਤਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਜੀ ਤੋਂ ਮੈਂ ਇਥੋਂ ਐਮਐਲਏ ਵੀ ਬਣਿਆ ਸੀ ਔਰ ਅਸੀਂ ਬਾੜ-ਬਾੜ ਵੀ ਦੇ ਹਰ ਥਾਂ-ਥਾਂ ਦੇ ਵਿਚਾਰੇ ਸ਼ਹਿਰ ਦੇ ਵਿੱਚ ਵੀ ਗਏ ਜਿੰਨਾ ਉਦੋਂ ਵਿਕਾਸ ਹੋਇਆ ਅੱਜ ਵੀ ਲੋਕ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਦਾ ਮੁੱਖ ਮੰਤਰੀ ਸਾਡੇ ਇਸ ਇਲਾਕੇ ਨੂੰ ਮਿਲਿਆ ਇਸ ਹਲਕੇ ਨੂੰ ਮਿਲਿਆ ਔਰ ਸਾਡੇ ਲੋਕਾਂ ਦੀ ਤਵਕਕੂ ਇਹ ਹੈ ਕਿ ਬੰਦਵਤ ਵਿਕਾਸ ਹੋਵੇ ਲੇਕਿਨ ਨਿਰਾਸ਼ਾ ਹੀ ਪੱਲੇ ਪਈ ਹੈ ਲਾਰਜ ਆਰਡਰ ਜਿਹੜਾਗਾ ਰੋਜ਼ ਅਸੀਂ ਧੂਰੀ ਚ ਵੀ ਦੇਖ ਰਹੇ ਹਾਂ ਇਹ ਕਿਵੇਂ ਹੈ ਰਪੇ ਚੋ ਚੋਰੀਆਂ ਹੋ ਰਹੀਆਂ ਨੇ ਕਿਸੇ ਦੀ ਕੋਈ ਸੇਫ ਨਹੀਂ ਹੈਗਾ ਹਰ ਕੋ ਆਪਣੋ ਜਿਹੜਾ ਸੁਰੱਖਿਤ ਨਹੀਂ ਸਮਝਦਾ ਕੋਈ ਬੰਦਾ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਨਸ਼ਾ ਕਰ ਕਰ ਜਿਹ ਹੋ ਗਿਆ ਇਹਨਾਂ ਗੱਲਾਂ ਤੋਂ ਸਾਰੇ ਲੋਕ ਦੁਖੀ ਨੇ ਸੋ ਜਿਵੇਂ ਪਾਰਟੀ ਦੇ ਲੋਕਾਂ ਨੂੰ ਬੜੀਆਂ ਆਸਾਂ ਧੀਆਂ ਆਸਾਂ ਨਿਰਾਸ਼ ਨੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋ ਕਿ ਕਿ ਪਾਰਟੀ ਜਿਵੇਂ ਆਈ ਸੀ ਉਹ ਜਿਵੇਂ ਚਲੀ ਜਾਊਗੀ ਅੱਜ ਲੰਗਵਾਲ ਸਭਾ ਆਈ ਸੀ ਕੋਈ ਵਿਸ਼ੇਸ਼ ਮੀਟਿੰਗ ਹੋਈ ਆ ਕੀ ਕਹਾਂਗਾ ਅਸੀਂ ਮੋਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੋਵਿੰਦ ਸਿੰਘ ਲੋਂਗੋਵਾਲ ਸਾਬਕਾ ਪ੍ਰਧਾਨ ਸ਼ੋਨੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਉ ਅੱਜ ਤੋਰੀ ਵਿਖੇ ਪਹੁੰਚੇ ਸਨ ਉਹਨਾਂ ਦਾ ਆਤਰਸਰ ਸਾਹਿਬ ਨਗਰ ਦੀਆਂ ਸੰਗਤਾਂ ਵੱਲੋਂ ਵੈਲਕਮ ਕੀਤਾ ਗਿਆ ਜਿਉ ਅੱਜ ਉਹਨਾਂ ਦਾ ਆਉਣ ਦਾ ਮਕਸਦ ਸੀ ਗੁਰਦੁਆਰਾ ਆਤਰਸਰ ਸਾਹਿਬ ਵਿਖੇ ਲੰਗਰ ਹਾਰ ਦੀ ਘਾਟ ਕਰਕੇ ਜੋ ਇਥੇ ਦੀਆਂ ਸੰਗਤਾਂ ਨੇ ਸ਼ੋਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਵੱਲੋਂ ਲੰਗਰ ਹਾਲ ਬਣਾਉਣ ਵਾਸਤੇ ਉਹਨਾਂ ਦੇ ਕੋਲੋਂ ਮਾਲੀ ਮਦਦ ਦੀ ਮਦਦ ਦੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਲਖਤਰੀਪ ਦੇ ਪ੍ਰਧਾਨ ਸਾਹਿਬ ਨੂੰ ਦਿੱਤਾ ਗਿਆ ਕਿ ਲੰਗਰ ਹਾਲ ਦੀ ਸਾਨੂੰ ਇਮਾਰਤ ਬਣਾਉਣ ਵਾਸਤੇ ਤੇ ਮਦਦ ਕੀਤੀ ਜਾਵੇ ਉਸ ਤੋਂ ਪ੍ਰੰਤ ਜੋ ਅਸੀਂ ਭਾਈ ਗੋਬਿੰਦ ਸਿੰਘ ਲੋਂਗੋਵਾਲ ਨੂੰ ਅਪੀਲ ਵੀ ਕੀਤੀ ਹੈ ਕਿ ਵੀ ਤੁਸੀਂ ਸਾਡਾ ਹਲਕਾ ਜੋ ਤੋਰੀ ਹਲਕਾ ਹੈ ਸ਼ੋਮਣੀ ਅਕਾਲੀ ਦਲ ਦੇ ਹਲਕਾ ਚਾਰਜ ਤੋਂ ਬਿਨਾਂ ਵਾਂਝਾ ਪਿਆ ਹੈ ਕਿ ਮੁੱਖ ਮੰਤਰੀ ਦਾ ਹਲਕਾ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਹਲਕਾ ਚਾਰਜ ਨਾ ਹੋਵੇ ਇਹ ਬਹੁਤ ਵੱਡੀ ਮੰਦ ਮੰਦ ਘਟਨਾ ਵਾਲੀ ਗੱਲ ਹੈ ਕਿਉਂਕਿ ਇੱਥੇ ਮੁਲਖਮ ਵਾਕਤਿਆਂ ਜੋ ਹਲਕਾ ਇੱਥੇ ਅਕਾਲੀ ਦਲ ਦਾ ਹਲਕਾ ਚਾਰਜ ਨਾ ਹੋਵੇ ਅਸੀਂ ਬੇਨਤੀ ਕਰਦੇ ਹਾਂ ਜੋ ਹੁਣ ਮੈਂਬਰਸ਼ਿਪ ਦੀ ਭਰਤੀ ਹੋ ਰਹੀ ਹੈ ਉਸ ਤੋਂ ਬਾਅਦ ਡੈਲੀਗੇਟਾਂ ਨੇ ਪ੍ਰਧਾਨ ਬਣਾਉਣਾ ਹੈ ਜਿਹੜਾ ਵੀ ਪ੍ਰਧਾਨ ਅਕਾਲੀ ਦਲ ਦਾ ਨਵਾਂ ਬਣੇਗਾ ਉਸ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਗੋਬਿੰਦ ਸਿੰਘ ਲੋਂਗੋਵਾਲ ਨੂੰ ਧੂਰ ਦਾ ਹਲਕਾ ਇੰਚਾਰਜ ਲਾ ਕੇ ਸਾਰੇ ਕੀ ਦੀ ਸੇਵਾ ਕਰਨ ਦਾ ਮੌਕਾ ਦੇਣ ਸੋ ਇਹੀ ਕਰਕੇ ਅਸੀਂ ਅਸੀਂ ਭਾਈ ਗੋਵਸ ਲੰਗੋਵਾਲ ਦਾ ਧੰਨਵਾਦ ਕਰਦੇ ਆ ਜੋ ਤੁਰੀ ਵੇਖੇ ਪਹੁੰਚੇ ਹਨ ਅਸੀਂ ਉਹਨਾਂ ਤੋਂ ਆਸ ਵੀ ਕਰਦੇ ਆ ਕਿ ਉਹ ਸਾਨੂੰ ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਦੀ ਸੇਵਾ ਵਾਸਤੇ ਵੱਧ ਤੋਂ ਵੱਧ ਮਦਦ ਕਰਵਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੀਬੀ ਜੀ ਜੀ ਲੰਗੋਵਾਲ ਕਹ ਕੇ ਐਨ ਵੀ ਅਕਾਲੀ ਤੁਹਾਨੂੰ ਤਕੜਾ ਕਰਨਾ ਤੇ ਮੈਂਬਰਸ਼ਿਪ ਵੀ ਸ਼ੁਰੂ ਹੋ ਗਈ ਹੈ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਸਾਥੀਆਂ ਨੂੰ ਹਾਂ ਜੀ ਸਾਡੇ 1 ਨੰਬਰ ਵਾਰਡ ਦੇ ਵਿੱਚ ਗੁਰੂ ਘਰ ਅਤਰਸਰ ਅਸੀਂ ਉੱਥੇ ਸੰਭਲਾ ਸਾਡੇ ਗੁਰਤੇਜ ਸਿੰਘ ਪ੍ਰਧਾਨ ਨੇ ਉਹਦੇ ਘਰੇ ਮੀਟਿੰਗ ਦਿੱਤੀ ਹੈ ਜੀ ਤੇ ਮਾ